ਉਹ ਜੋੜੀ ਨਵੀਂ ਪਾਉਣੀ ਮਿਸ਼ਲਿਨ ਦੇ ਆ ਟਾਇਰਾਂ ਦੀ ਨੀ, ਗੱਲ ਝਾਂਜਰਾਂ ਨਾ ਹੋਊ ਤੇਰੇ ਪੈਰਾਂ ਦੀ ਨੀ, ਤੇਰੇ ਪੈਰਾਂ ਦੀ ਨੀ।
ਗੱਡੀ ਚਿੱਟੀ ਆ ਤੇ ਆਪਾਂ ਨੇ ਪਸੰਦ ਕਰੇ ਨੇ ਇੱਧਰੋਂ। ਇਹ 17 ਇੰਚ ਦਾ ਲਾਇਆ, ਕੀ ਰੇਟ ਪਊਗਾ ਇਹਦਾ?
ये 17 इंची बना भाई साहब।
ਬਸ ਠੀਕ ਆ। ਅਲਾਈ ਸਾਨੂੰ ਤਾਂ ਪਹਿਲੀ ਤੱਕਣੀ ਚ ਪਸੰਦ ਆ ਗਿਆ ਯਾਰ, ਚਿੱਟੀ ਗੱਲ ਕਰਕੇ।
हाँ जी, मिल जाएगा। ये भी है देखो, 71 का भी मिल
ਹੈ ਸੇਮ ਨੇ ਇਹਦੇ ਵਰਗੀ ਨੇ, ਪਰ ਮੈਨੂੰ ਇਹ ਸੀਗਾ ਮੈਂ ਦੇਖਿਆ ਸੀ ਕਿਸੇ ਗੱਡੀ 'ਚ ਪਾਇਆ ਹੋਇਆ। ਬਾਕੀ ਸਾਰੇ ਤਰ੍ਹਾਂ ਦੇ ਨੇ ਯਾਰ ਅਲਾਈ ਹੋਰ। ਬਸ ਐ ਵੀ ਜਿਹੜਾ ਵੀ ਨਵਾਂ ਆਊਗਾ, ਚੇਪੀ ਲੱਗਣ ਤੋਂ ਬਚਾਇਓ ਬਾਈ ਬਣ ਕੇ। ਜਿਹਨੂੰ ਜ਼ਿਆਦਾ ਪਤਾ ਹੈ ਜਾਂ ਪਹਿਲਾਂ ਆਇਆ ਹੋਇਆ, ਉਹਦੇ ਨਾਲ ਆਈਓ ਚੇਪੀ ਇਹ ਬਹੁਤ ਗੱਡ ਕੇ ਲਾਉਂਦੇ ਨੇ, ਬਹੁਤ ਚੰਗੀ ਤਰ੍ਹਾਂ ਦਿਖਣਗੇ। ਨਵੇਂ ਟਾਇਰ ਵੱਢ ਕੇ ਦੂਜੇ ਪਾਏ ਹੋਣਗੇ, ਅੱਧ ਪਚੱਧ ਕੀਤਾ ਹੋਊਗਾ ਸਾਰਾ ਸਿਸਟਮ। ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਆਪਾਂ ਜਾ ਰਹੇ ਹਾਂ ਹੁਣ ਮੋਹਾਲੀ ਆਪਣੀ ਗੱਡੀ ਤੇ ਅਲਾਈ ਵੀਲ ਪਾਉਣ ਤੇ ਗੱਲਬਾਤ ਹੋ ਰਹੀ ਆ, ਦੇਖਦੇ ਆ ਕੀ ਬਣਦਾ ਕੀ ਨਹੀਂ। ਰੋਟੀ ਰੋਟੀ ਖਾ ਲਈ ਸੀ। ਮਾਤਾ ਹਾਲੇ ਤਾਂ ਕੁਝ ਨਹੀਂ ਹੈਗਾ, ਸਵੇਰ ਹੈ, ਸੌਂ ਲੱਗੇ ਦੇ ਜਾਂਦੇ ਤੈਨੂੰ ਖੁੱਲੇ। ਇੱਕ ਮਿੰਟ ਹੈਗੇ ਨੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲੈ ਲੈ ਇਹ ਵੀ ਪਏ ਨੇ। ਠੀਕ ਹੈ, ਤੇ ਆਪਾਂ ਹੁਣ ਚੱਲਦੇ ਆ ਇੱਥੋਂ ਤੇ ਦਿਖਾਉਂਦੇ ਆ ਤੁਹਾਨੂੰ ਕਿਹੜੇ ਪਾਉਣੇ ਆ ਕਿਹੜੇ ਨਹੀਂ ਅਲਾਈ ਵੀਲ। ਮੈਂ ਪਸੰਦ ਦਾ ਕਰਕੇ ਨੇ ਇੱਕ ਬਲੈਕ ਜੇ, ਬਾਕੀ ਦਿਖਾਉਂਦੇ ਆ ਆਪਾਂ ਉੱਥੇ ਜਾ ਕੇ, ਦੇਖਦੇ ਆ ਕੀ ਬਣਦਾ ਕੀ ਨਾ। ਰੋਟੀ ਪਾਣੀ ਛਕ ਲਿਆ ਤੇ ਰਾਤ ਬਾਹਲੀ ਨੀਂਦ ਆ ਗਈ ਸੀ ਯਾਰ, ਤਾਂ ਕਰਕੇ ਆਂਦੀ ਸਾਰ ਸੌਂ ਗਿਆ ਮੈਂ। ਬੜਾ ਥੱਕਿਆ ਸੀਗਾ, ਰੋਟੀ ਰੂਟੀ ਖਾ ਕੇ ਨਾਲ ਦੀ ਨਾਲ ਸੌਂ ਗਿਆ। ਤੇ ਬਸ ਹੁਣ ਪਹੁੰਚਦੇ ਆ ਤੇ ਜਾ ਕੇ ਕਰਦੇ ਆ ਗੱਲਾਂ ਬਾਤਾਂ, ਦੇਖਦੇ ਆ ਕਿਹੜੇ ਨੇ ਕਿਹੜੇ ਨਹੀਂ, ਕਿਹੜੇ ਮਿਲਦੇ ਨੇ ਕਿਹੜੇ ਨਹੀਂ, ਕਿਹੜੇ ਰੇਟ ਤੇ ਮਿਲਦੇ ਨੇ ਕਿਹੜੇ ਨਹੀਂ। ਲੈ ਵੀ ਚੋਬਰੋ ਆਪ ਤਾਂ ਖਾਏ ਸੀ ਅਸੀਂ, ਇਹਨੂੰ ਵੀ ਕੁਛ ਨਾ ਕੁਛ ਖਵਾ ਦਿੰਨੇ ਆ, ਇਹ ਵੀ ਜ਼ਰੂਰੀ ਹੈ ਮਾੜੀ ਮੋਟਾ। ਹੂੰ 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 ਲਓ ਵੀ ਮਿੱਤਰੋ, ਤੇਲ ਪਾਣੀ ਪਵਾ ਕੇ ਆਪਾਂ ਚੱਲ ਪਏ ਆ ਅੱਗੇ ਵੱਲ ਨੂੰ। ਤੇ ਅੱਜ ਮੋਬਾਈਲ ਮੈਨੂੰ ਲੱਗਦਾ ਗਰਮ ਹੁੰਦਾ ਨਹੀਂ ਹੈਗਾ, ਠੀਕ ਆ। ਅੱਜ ਕਵਰ ਪਾ ਰੱਖਿਆ ਨਾਲੇ ਤਾਂ ਵੀ, ਕਿਉਂਕਿ ਏਸੀ ਉਸੀ ਦਾ ਕੰਮ ਆ ਵੀ ਸਹੀ ਜਿਹੜਾ ਮਾੜਾ ਮੋਟਾ ਕਰਾ ਲਿਆ। ਪਹਿਲਾਂ ਘੱਟ ਕਰਦਾ ਸੀ ਕੂਲਿੰਗ, ਹੁਣ ਇਹਦੇ ਵਿੱਚ ਦਾ ਟੈਂਪਰੇਚਰ ਤਾਂ ਚਲੋ ਸਹੀ ਆ। ਜੀ ਜਨ ਲੱਗਦਾ ਹੋਰ ਹਿਸਾਬ ਦੇ ਦਿਨ ਜਾ ਰਹੇ ਨੇ, ਗਰਮੀਆਂ ਬਹੁਤ ਹੋ ਰਹੀਆਂ ਨੇ ਤਾਂ ਕਰਕੇ। ਇੱਕ ਪਤਾ ਨਹੀਂ ਕੀ ਖੜਕਾ ਦੜਕਾ ਹੋਣ ਲੱਗ ਗਿਆ, ਮੈਨੂੰ ਤਾਂ ਬੜੀ ਟੈਨਸ਼ਨ ਪੈ ਜਾਂਦੀ ਹੈ ਜਦੋਂ ਕਿਤੇ ਖੱਡੇ ਖੁੱਡੇ 'ਚ ਵੱਜਦੀ ਹੈ ਨਾ, ਐਂ ਹੋ ਜਾਂਦਾ ਜਿਵੇਂ ਪਤਾ ਨਹੀਂ ਕੀ ਟੁੱਟ ਗਿਆ, ਮੇਰੀ ਲੱਤ ਟੁੱਟ ਗਈ, ਮੈਨੂੰ ਐਂ ਲੱਗਦਾ ਹੁੰਦਾ। ਲਓ ਜੀ ਮਿੱਤਰੋ, ਮਾਰਕੀਟ ਹੋ ਗਈ ਸਟਾਰਟ ਤੇ ਕਹਿੰਦੇ ਲਾਏ ਅਲਾਏ ਤੇ ਟਾਇਰ ਹੀ ਟਾਇਰ ਸਾਰਾ ਕੁਛ। ਇਹ ਤਾਂ ਐਂ ਆਵਾਜ਼ਾਂ ਮਾਰਦੇ ਨੇ ਜਿਵੇਂ ਪਟਿਆਲੇ 'ਚ ਉਹ ਨਹੀਂ ਹੁੰਦੇ ਸੰਡੇ ਮਾਰਕੀਟ ਵਾਲਾ, ਉਹ ਕੁਛ ਹੁੰਦਾ ਇਹਨਾਂ ਦਾ। ਹੁਣ ਦੁਪਹਿਰ ਤਾਂ ਕਰਕੇ ਥੋੜ੍ਹਾ ਜਿਹਾ ਉਹ ਆ, ਸਾਰੇ ਲਾਏ ਵਾਲੀਆਂ ਮਿਲ ਜਾਣਗੀਆਂ ਇੱਥੇ।
ਗੱਡੀ ਦੇ, ਮੋਟਰਸਾਈਕਲਾਂ ਦੇ, ਸਾਰਿਆਂ ਦੇ। ਬਸ ਐ ਵੀ ਜਿਹੜਾ ਵੀ ਨਵਾਂ ਆਊਗਾ ਚੇਪੀ ਲੱਗਣ ਤੋਂ ਬਚਾਇਓ ਬਾਈ ਬਣ ਕੇ। ਜਿਹਨੂੰ ਜ਼ਿਆਦਾ ਪਤਾ ਹੈ ਜਾਂ ਪਹਿਲਾਂ ਆਇਆ ਹੋਇਆ ਉਹਦੇ ਨਾਲ ਆਈਓ ਚੇਪੀ ਇਹ ਬਹੁਤ ਗੱਡ ਕੇ ਲਾਉਂਦੇ ਨੇ ਬਹੁਤ ਚੰਗੀ ਤਰ੍ਹਾਂ, ਤੇ ਪਤਾ ਵੀ ਨਹੀਂ ਲੱਗਦਾ ਵੀ ਚੇਪੀ ਲਾਈਏ ਕਿ ਨਾ, ਵੀ ਕਿਹੜੇ ਲੋਟ ਜੋੜਿਆ ਕੰਮ। ਦਿਖਣਗੇ ਨਵੇਂ ਟਾਇਰ, ਵੱਢ ਕੇ ਦੂਜੇ ਪਾਏ ਹੋਣਗੇ, ਅੱਧ ਪਚੱਧ ਕੀਤਾ ਹੋਊਗਾ ਸਾਰਾ ਸਿਸਟਮ। ਚਲੋ ਆਪਾਂ ਉਹ ਸ਼ੋਪ ਤੇ ਜਾਵਾਂਗੇ ਜਿੱਥੇ ਆਪਾਂ ਨੂੰ ਪਤਾ ਹੈ ਮਾੜਾ ਮੋਟਾ, ਤੇ ਉੱਥੋਂ ਪਾ ਕੇ ਲਿਆਵਾਂਗੇ ਆਪਾਂ, ਠੀਕ ਹੈ ਨਾ ਜੀ। ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਪੈਸੇ ਲੱਗਣ ਨੂੰ ਥਾਂ ਹੋ ਰਹੀ ਹੈ, ਚਲੋ ਦੇਖਦੇ ਹਾਂ। ਹਾਂਜੀ ਮਿੱਤਰੋ, ਤਾਂ ਪਹੁੰਚ ਗਏ ਜੀ ਆਪਾਂ ਬਜਰੰਗ ਟਾਇਰ ਹਾਊਸ ਤੇ। ਤੇ ਪਹਿਲਾਂ ਵੀ ਇੱਕ ਅੱਧੀ ਗੱਡੀ ਤੇ ਪਾ ਕੇ ਲੈ ਕੇ ਗਏ ਇੱਥੇ, ਰੇਟ ਰੂਟ ਵਧੀਆ ਸੀਗਾ ਆਪਣਾ, ਮਤਲਬ ਕੋਈ ਚੱਕਰ ਨਹੀਂ ਸੀ, ਰੇਟ ਰੂਟ ਵਧੀਆ ਦਿੱਤਾ ਸੀਗਾ। ਪਹਿਲਾਂ ਇੱਕ ਦੋ ਗੱਡੀ ਤੇ ਪਾ ਕੇ ਲੈ ਕੇ ਗਏ ਸੀਗੇ। ਆ ਦਿਖਾ ਦਿੰਦੇ ਤੁਹਾਨੂੰ, ਇੱਧਰ ਦੇਖ ਸਕਦੇ ਹੋ ਤੁਸੀਂ, ਸਾਰੇ ਲਾਏ ਲਏ ਨੇ, ਸਭ ਕੁਝ ਆ, A to Z ਚੀਜ਼। ਤੇ ਆਪਾਂ ਨੇ ਦੇਖ ਦੂਖ ਕੇ ਸਾਰੇ ਆਪਣੀ ਗੱਡੀ ਚਿੱਟੀ ਆ ਤੇ ਆਪਾਂ ਨੇ ਪਸੰਦ ਕਰੇ ਨੇ। ਇੱਧਰ ਹੋਏ ਇਹ 17 ਇੰਚ ਦਾ ਲਾਇਆ, ਕੀ ਰੇਟ ਪਊਗਾ ਇਹਦਾ?
ये 17 इंची पहना भाई साहब 28,500 का।
28,500 ਦਾ, ਸਾਡੇ ਕਰਕੇ ਡਿਸਕਾਊਂਟ?
हाँ जी।
ਸਾਡੇ ਕਰਕੇ ਮਿਲ ਜੂਗਾ?
हाँ जी, हाँ जी।
ਜਿਹੜੇ ਆਣਗੇ ਹੋਰ ਕੋਈ ਬੰਦੇ ਉਹਨਾਂ ਨੂੰ ਵੀ ਬਸ ਠੀਕ ਆ।
और जमा जायज रेट में भाई साहब।
ਅਲਾਈ ਸਾਨੂੰ ਤਾਂ ਪਹਿਲੀ ਤੱਕਣੀ ਚਾਹੀਦੀ ਪਸੰਦ ਆ ਗਿਆ ਯਾਰ, ਚਿੱਟੀ ਗੱਲ ਕਰਕੇ ਹਾਂ ਹੈ ਸੇਮ ਨੇ ਇਹਦੇ ਵਰਗੀ ਨੇ, ਪਰ ਮੈਨੂੰ ਇਹ ਤੀਗਾ ਮੈਂ ਦੇਖਿਆ ਸੀ ਕਿਸੇ ਦੀ ਗੱਡੀ 'ਚ ਪਾਇਆ ਹੋਇਆ।
हाँ जी, हाँ जी, मिल जाएगा। ये भी है देखो 71 का भी मिल जाएगा।
ਬਾਕੀ ਸਾਰੇ ਤਰ੍ਹਾਂ ਦੇ ਨੇ ਯਾਰ ਅਲਾਏ। ਹੋਰ ਇਹਨਾਂ ਦਾ ਗੋਦਾਮ ਵੀ ਹੈਗਾ ਪਰਲੇ ਪਾਸੇ, ਤੇ ਉਹ 'ਚ ਵੀ ਭਰੇ ਪਏ ਨੇ, ਟਾਇਰ ਹੀ ਟਾਇਰ ਪਏ ਨੇ, A to Z ਤਰ੍ਹਾਂ ਦੇ ਤੁਹਾਨੂੰ ਡਿਜ਼ਾਈਨ ਮਿਲ ਜਾਣ।
ये देखो प्लाटी का सेकंड हैंड आपको मिल जाएगा 20,500 रुपये में,
ਸੈਕਿੰਡ ਹੈਂਡ ਵੀ ਨੇ, ਇਕੱਲੇ ਨਵਿਆਂ ਦੀ ਗੱਲ ਨਹੀਂ ਹੈਗੀ ਵੀ ਨਵੇਂ ਵਰਗਾ ਸੈੱਟ 20,000 ਦਾ।
ਨਵੇਂ ਵਰਗਾ ਸੈਟ है बिल्कुल। हाँ जी, प्लाटी का।
ਠੀਕ ਆ, ਤੇ ਇਹਦੇ ਨਾਲ ਟਾਇਰ ਟੂਰ
एक ये देखो हमारे पास, ये भी सेकंड हैंड है ਨਵੇਂ ਵਰਗਾ, ये मिल जाना आपको 18,500 रुपये में।
ਇਹਦੇ ਨਾਲ ਟਾਇਰ ਟੂਰ ਕਿੰਨੇ ਦੇ ਲੱਗਣਗੇ ਇਹਦੇ ਨਾਲ?
टायर आपको जैसे आओगे 10,000 के भी हैं, 8,000, हाँ 8,000 के भी हैं।
10 ਤੋਂ ਸਟਾਰਟ ਨੇ? 8 ਤੋਂ ਸਟਾਰਟ ਨੇ।
हाँ जी, बढ़िया वर्क है, नए वर्क है।
ਅੱਛਾ, ਵਧੀਆ ਜਾਣਗੇ ਮਤਲਬ ਅੱਗੇ ਅੱਗੇ। ਠੀਕ ਆ, ਠੀਕ ਹੈ, ਠੀਕ ਹੈ। ਇਹ ਅੰਕਲ ਜੀ ਨੇ ਤੇ ਵਧੀਆ ਆਪਾਂ ਨੂੰ ਠੰਡਾ ਦਿੱਤਾ ਪਿਆ ਹੈ, ਬਾਕੀ ਵਧੀਆ ਸੇਵਾ ਕੀਤੀ ਆ। ਤੇ ਦੇਖਦੇ ਹਾਂ ਹੁਣ ਪਵਾਉਂਦੇ ਹਾਂ ਟਾਇਰ ਟੂਰ। ਬਹੁਤ ਟਾਈਮ ਹੋ ਗਿਆ ਸਾਨੂੰ ਵੇਟ ਕਰਦੇ ਨੂੰ, ਪਹਿਲਾਂ ਥਾਰ ਲੱਗੀ ਖੜੀ ਸੀ ਇਹਨਾਂ ਕੋਲ ਇੱਕ, ਬਾਕੀ ਦੋ ਗੱਡੀਆਂ ਦੇ ਪਹਿਲਾਂ ਪਾ ਕੇ ਲੈ ਕੇ ਗਏ ਸੀ ਇੱਥੇ। ਵਧੀਆ ਯਾਰ ਕੰਮ, ਤੇ ਹੋਰ ਮਾਰਕੀਟ ਨਾਲੋਂ ਚੇਪੀ ਲਾਉਂਦੇ ਨੇ, ਲੁੱਟਦੇ ਨੇ, ਗੁੱਡੀ ਬਣਾ ਕੇ ਦੇ ਦਿੰਦੇ ਨੇ, ਵਿਚਾਲੋਂ ਕੱਟਿਆ ਹੁੰਦਾ, ਆਪਾਂ ਨੂੰ ਤਾਂ ਪਤਾ ਨਹੀਂ ਉਹ ਚੀਜ਼ਾਂ ਦਾ। ਤੇ ਵਧੀਆ ਕੰਮ ਆਪਾਂ ਨੂੰ ਵਧੀਆ ਪਸੰਦ ਆ, ਤੇ ਆਪਾਂ ਇੱਥੋਂ ਪਵਾ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਫਿਟਿੰਗ ਫੁਟਿੰਗ ਕਿਹੜੇ ਹਿਸਾਬ ਨਾਲ ਕਰ ਰਹੇ ਨੇ, ਕਿਹੜੇ ਨਾਲ ਨਹੀਂ। ਲਓ ਬਈ ਉਹ ਕੱਟ ਰੱਖੀ ਆ ਰੋਡੀ ਇਹਦੇ ਵਾਲੇ ਤਾਰ ਤੇ, ਤੇ ਹੁਣ ਫਿੱਟ ਕਰੂਗਾ ਤਾਰ ਕੇ ਨਵੇਂ ਲਾਏ ਵੀ ਲਾ, ਇਹਦੇ ਵਾਲੇ ਤਾਰੇ ਪਏ ਨੇ lancer ਵਾਲੇ। ਕਰ ਲੈ ਬਸ, ਠੀਕ ਆ, ਵਰ ਲਿਆ।
ਚਲੋ ਖੁੱਲੇ 500 ਦੇ।
ਠੀਕ ਆ। ਲਓ ਬਈ ਆਹ ਕੀਤੇ ਨੇ ਪਸੰਦ ਮਿੱਤਰੋ, ਇਹਨਾਂ 'ਚ ਚੜਵਾਨੇ ਆ ਟਾਇਰ ਹੁਣ ਤੇ ਫੇਰ ਕਰਾਣੇ ਫਿਰ।
न्यू डब्बा पैक है।
ਨਵਾਂ ਡੱਬਾ ਹੀ ਖੋਲਿਆ ਬਸ, ਮੇਰੇ ਸਾਹਮਣੇ ਹੀ ਖੋਲਿਆ। ਰਸਤਾ ਤਾਂ ਕਰਦੇ ਫਿੱਟ, ਛੇਤੀ ਛੇਤੀ ਕਰਦੇ, ਸਾਨੂੰ ਟਾਈਮ ਬਹੁਤ ਹੋ ਗਿਆ। ਠੀਕ ਆ।
Okay okay.
ਅੱਛਾ, ਟਾਇਰਾਂ ਦੇ।
ਲਓ ਵੀ ਕਰਤਾ ਮੁੰਡੇ ਨੇ ਫਿੱਟ, ਇੱਕ ਲਾਏ ਤੇ ਬਾਕੀ 2 ਦਿਨ ਰਹਿ ਗਏ, ਕਰਾ ਕੇ ਚੱਲਦੇ ਆ। ਭੁੱਖ ਬਹੁਤ ਲੱਗ ਰਹੀ ਹੈ, ਜਾ ਕੇ ਦੇਖਦੇ ਆ ਗੱਲਬਾਤ ਯਾਰ, ਕਿਤੇ ਨਾ ਕਿਤੇ ਭੁੱਖ ਬਹੁਤ ਲੱਗ ਰਹੀ ਹੈ। ਬਾਕੀ ਮਾਰਕੀਟ ਬਹੁਤ ਤਕੜੀ ਹੈ ਇੱਥੇ, ਸਾਰੀ ਤਕੜੀ ਮਾਰਕੀਟ ਹੈ ਪੂਰੀ। ਉਹ ਵੀ ਦੇਖ ਕੇ ਕਰ ਆਪਣਾ, ਇੱਥੋਂ ਲੱਗ ਨਾ ਜਾਵੇ।
नहीं लगने का।
ਇਧਰੋਂ ਇਧਰੋਂ ਦੂਜੇ ਲੋਟ। ਲਓ ਬਈ ਚੈੱਕ ਚੁੱਕ ਕਰਨ ਜਾ ਰਿਹਾ ਪਾਣੀ ਪੂਣੀ ਨਾਲ। ਤੇ ਅੱਜ ਕਰਾਈ ਦਿੱਤੇ, ਬਹੁਤ ਟਾਈਮ ਦਾ ਸ਼ੌਂਕ ਦੀਗਾ, ਮਾਰਾ ਪਵਾਵਾਂਗੇ ਪਵਾਵਾਂਗੇ ਯਾਰ, ਪਰ ਤੁਹਾਨੂੰ ਪਤਾ ਵੀ ਹੋਰ ਕਬੀਲਦਾਰੀਆਂ ਸੂਤ ਨਹੀਂ ਆਉਂਦੀਆਂ। ਅੱਜ ਆ ਗਈਆਂ, ਮਾ ਚੱਲ ਕੋਈ ਚੱਕਰ ਨਹੀਂ ਹੈਗਾ, ਛੇਤੀ ਤੋਂ ਛੇਤੀ ਪਵਾ ਲੈਂਦੇ ਹਾਂ, ਨਹੀਂ ਇਹ ਵੀ ਵੜ ਜਾਣਗੇ ਜਿਹੜੇ ਹੈਗੇ ਨੇ ਚਾਰ ਪੈਸੇ ਤੇ ਕਰਵਾ ਲੈਂਦੇ ਯਾਰ। ਕੰਮ ਕਰ ਲੈਣਾ ਚਾਹੀਦਾ ਜਿਹੜਾ ਜੀ ਕਰਦਾ ਹੁੰਦਾ, ਐ ਨਹੀਂ ਹੋਣਾ ਚਾਹੀਦਾ ਵੀ ਹਾਂ ਵਿੱਚੇ ਮਨ ਮਾਰ ਲਿਆ, ਕਿਉਂਕਿ ਪਤਾ ਨਹੀਂ ਹੈ ਕਦੋਂ ਮਰ ਜਾਈਏ ਕਦੋਂ ਨਹੀਂ, ਪੈੜ ਪੈੜ ਤੇ ਮੌਤ ਹੈ, ਕੋਈ ਪਤਾ ਨਹੀਂ ਹੁੰਦਾ ਹੈਗਾ। ਜਿਹੜੇ ਚੀਜ਼ ਨੂੰ ਜੀ ਕਰਦਾ, ਸ਼ੌਂਕ ਨੂੰ ਜੀ ਕਰਦਾ, ਉਹ ਪੂਰ ਲਿਆ ਕਰੋ, ਕੋਈ ਦਿੱਕਤ ਨਹੀਂ ਹੈਗੀ। ਲਓ ਜੀ ਆਹ ਸਪੇਸਰ ਸਪੂਸਰ ਪਹਿਲੀ ਪਾ ਲਿਆ ਇਹਦੀ ਆਪਾਂ ਨੂੰ ਪਤਾ ਸੀਗਾ ਵੀ ਹਾਂ ਦਿੱਕਤ ਆਊਗੀ, ਪਰੇਸ਼ਾਨੀ ਆਊਗੀ, ਸਪੇਸਰ ਪਵਾ ਲਿਆ ਆਪਾਂ ਨੇ ਪਹਿਲੀ। ਲਓ ਵੀ ਮਿੱਤਰੋ ਬਾਸ਼ਲਾਂ ਪਾਉਣੀਆਂ ਪੈਣਗੀਆਂ, ਇੱਕ ਵਾਰ ਫਿੱਟ ਕਰਕੇ ਦੇਖਿਆ ਬਾਈ ਨੇ ਚਲਾ ਕੇ ਤਾਂ ਉੱਥੇ ਲੱਗਣ ਲੱਗ ਗਿਆ। ਸਪੇਸਰ ਆਪਾਂ ਪਾ ਨਹੀਂ ਸਕਦੇ, ਸਪੇਸਰ ਨਾਲ ਤਾਂ ਬਹੁਤ ਜ਼ਿਆਦਾ ਬਾਹਰ ਆ ਜੂਗੀ ਨਾ।
हाँ जी हाँ जी।
ਇਹ ਬਸ ਬਾਸ਼ਲਾਂ ਠੀਕ ਨੇ, ਜੇ ਇਹਦੇ ਨਾਲ ਸਹੀ ਕੰਮ ਬਹਿ ਗਿਆ ਤਾਂ ਠੀਕ ਆ। ਵੈਸੇ ਹੈ ਤਾਂ ਜੁਗਾੜ ਹੀ ਹੈ ਇੰਡੀਆ ਵਾਲਾ। ਚਲੋ ਦੇਖਦੇ ਹਾਂ, ਚੱਲ ਕਰਦੇ ਫਿੱਟ, ਦੇਖਦੇ ਹਾਂ ਫਿਰ ਕੀ ਬਣਦਾ। ਇਹ ਅੱਗੇ ਲਾਣਾ ਟਾਇਰ
ये फुल गुड्डी।
ਪਾ ਦੇ ਪੜਾਕੇ ਆ ਫਿਰ। ਲਓ ਵੀ ਅੰਕਲ ਜੀ ਅਲਾਈ ਵੀਲ ਫਿੱਟ ਕਰਦੇ ਵਧੀਆ। Thank you uncle ਜੀ, ਵਧੀਆ ਰੇਟ ਦਿੱਤਾ, ਕੋਈ ਚੱਕਰ ਨਹੀਂ। ਤੇ ਜਿਹੜੇ ਜਿਹੜੇ ਯਾਰ ਮਿੱਤਰਾਂ ਪਾਣੇ ਅਲਾਈ ਵੀਲ ਤਾਂ ਨੰਬਰ ਦਊਂਗਾ ਯਾਰ, ਕੰਟੈਕਟ ਕਰ ਲਿਓ, ਬਾਹਰੋਂ ਬੋਰਡ ਦਿਖਾ ਦੂੰਗਾ, ਕੋਈ ਦਿੱਕਤ ਨਹੀਂ। ਆਪਣਾ ਨਾਂ ਲੈ ਕੇ ਆ ਜਿਓ, ਹੋਰ ਮਾੜਾ ਮੋਟਾ ਕਮੀ ਬੇਸ਼ੀ ਛੋਟ ਹੋਰ ਮਿਲ ਜੂਗੀ। ਬਾਕੀ ਸੈਕਿੰਡ ਹੈਂਡ ਸਾਰੇ ਪਏ ਨੇ ਤੁਹਾਡੇ ਸਾਹਮਣੇ ਨੇ, ਕੋਈ ਦਿੱਕਤ ਫਿੱਕਤ ਨਹੀਂ ਹੁੰਦੀ ਹੈਗੀ। ਬਸ ਐ ਮਾੜੇ ਮੋਟੇ ਲੱਗੇ ਕਰੇ ਹੁੰਦੇ, ਪੇਂਟ ਪੂੰਟ ਮਾੜਾ ਮੋਟਾ ਹੋਊਗਾ, ਪਰ ਐਡਾ ਕੋਈ ਚੱਕਰ ਨਹੀਂ, ਬਲ ਬੱਪਾ ਹੋਊਗਾ ਕੁਝ ਵੀ ਆ। ਚਲੋ ਫਿਰ ਵੀ ਸਹੀ ਆ ਕੰਮ, ਦੋ ਤਿੰਨ ਗੱਡੀਆਂ ਲੈ ਕੇ ਪਾ ਕੇ ਹਾਂ, ਇੱਕ ਆਪਣੀ ਦੇ ਪਾ ਲਏ, ਦੋ ਪਹਿਲਾਂ ਲੈ ਗਏ, ਬਾਕੀ ਹੋਰ ਜਿਨ੍ਹਾਂ ਨੇ ਆਣਾ ਤਾਂ ਆ ਜਿਓ। ਸੋਹਣੀ ਲੱਗ ਰਹੀ ਹੈ ਗੱਡੀ, ਬਾਕੀ ਤੁਸੀਂ ਆਪ ਦੇਖ ਲਓ। ਬਾਕੀ ਹੁਣ ਖਾਣੇ ਪੀਣੇ ਯਾਰ, ਬਹੁਤ ਟਾਈਮ ਹੋ ਗਿਆ, ਭੁੱਖ ਲੱਗ ਰਹੀ ਆ, ਸਵੇਰ ਦੇ ਇੱਥੇ ਹੀ ਬੈਠੇ ਆ। ਪਹਿਲੇ ਅੰਕਲ ਹੋਰੀ ਕਹਿੰਦੇ ਵੀ ਥਾਰ ਦੇ ਪਾਣੇ ਨੇ ਆ, ਉਹਨਾਂ ਨੂੰ ਤੋਰ ਦੋ, ਕੋਈ ਨਹੀਂ। ਹੁਣ ਆਪਣੀ ਗੱਡੀ ਆ ਰਹੀ ਆ। ਠੀਕ ਹੈ ਜੀ। ਲਓ ਜੀ ਮਿੱਤਰੋ, ਆਹ ਸ਼ੋਪ ਹੈ, ਠੀਕ ਆ, ਤੇ ਇੱਥੇ ਆ ਜਾਓ ਤੁਸੀਂ ਜਿਹਨੇ ਵੀ ਆਣਾ, ਅਲੋਏ ਅਲੋਏ ਮਿਲ ਜਾਣਗੇ, ਕੋਈ ਚੱਕਰ ਨਹੀਂ। ਆਪਣੇ ਵਾਲੀ ਉਹ ਅੱਗੇ ਖੜਾ ਗਿਆ, ਠੀਕ ਆ। ਤੇ ਪੈ ਗਏ ਅਲੋਏ, ਜਾ ਕੇ ਦੇਖਦੇ ਆ ਖਾਣੇ ਪੀਣੇ ਯਾਰ ਕੁਛ। ਲਓ ਜੀ ਮਿੱਤਰੋ, ਅਲੋਏ ਵੀਲ ਪਾ ਲਏ ਸੀ ਤੇ ਉਹਨਾਂ ਦੀ ਜਿਹੜੀ ਅਲਾਈਨਮੈਂਟ ਵਗੈਰਾ ਕਰਾਣੀ ਆ ਉਹ ਕਰਾ ਲੈਂਦੇ ਆ ਇੱਕ ਵਾਰੀ, ਤੁਹਾਨੂੰ ਪਤਾ ਜ਼ਰੂਰੀ ਆ, ਨਹੀਂ ਇਹਨਾਂ ਨੂੰ ਚੱਕ ਚੁੱਕ ਜੂਗੀ, ਨਵੇਂ ਟਾਇਰ ਨੇ। ਤੇ ਇੱਥੇ ਆਏ ਆ ਸ਼ਰਮਾ ਆਟੋ ਕੇਅਰ, ਉਹਨਾਂ ਨੇ ਭੇਜਿਆ, ਆਪਦੇ ਫਰੀ ਫਰੂ ਚ ਕਰਾ ਦੇਣਗੇ, ਆਪਾਂ ਨੂੰ ਨਹੀਂ ਪਤਾ। ਬਸ ਐਂ ਵੀ ਟਾਇਰ ਟੂਰ ਨਾ ਖਾ, ਮੈਨੂੰ ਤਾਂ ਇਹ ਚੀਜ਼ਾਂ ਦੀ ਬਾਹਲੀ ਦਿੱਕਤ ਰਹਿੰਦੀ ਆ, ਮੈਂ ਬਹੁਤ ਬਚਾ ਕੇ ਚਲਾਉਂਦਾ। ਖੱਡੇ 'ਚੋਂ ਕੱਢਣੀ ਹੁੰਦੀ ਨਾ, ਮੈਂ ਜਮਾਂ ਪਹਿਲੇ ਗੇਅਰ 'ਚ ਕੱਢ ਦਿੰਦਾ ਹੁੰਦਾ, ਐਡੀਆਂ ਭਜਾਣ ਨਾਲ ਨਹੀਂ ਗਾ, 80 ਜ਼ਿਆਦਾ ਮੈਂ ਗੱਡੀ ਟਪਾਉਂਦਾ ਨਹੀਂ ਹੈਗਾ। ਚਲ ਦੇਖਦੇ ਹਾਂ ਕੀ ਕਹਿੰਦੇ ਨੇ। ਇੱਕ ਹੋਰ ਲਾ ਰੱਖੀ ਆ ਬਗਾਨੀ ਨਾਰ, ਪਹਿਲਾਂ ਅੰਦਰ ਉਹਦੀ ਕਰਨਗੇ ਵੈਗਨਾਰ ਦੀ, ਫੇਰ ਆਪਣੀ ਵਾਰੀ ਆਊਗੀ ਜਾ ਕੇ ਕਿਤੇ। ਲਓ ਦੇਖਦੇ ਹਾਂ, ਬੜਾ ਟਾਈਮ ਹੋ ਗਿਆ ਖੜਿਆਂ ਨੂੰ, ਕਰਾਉਂਦੇ ਆ ਅਲਾਈਨਮੈਂਟ ਇਹਨਾਂ ਤੋਂ, ਕਿੰਨਾ ਕੁ ਫਰਕ ਹੈ ਕਿੰਨਾ ਕੁ ਨਹੀਂ। ਦੇਖੋ ਲਾਈਵ ਸੋਹਣੇ ਲੱਗੇ ਨੇ, ਕਮੈਂਟ ਕਰਕੇ ਦੱਸਿਓ। ਮਿਸ਼ਲਨ ਦੇ ਪਾਤੇ ਟਾਇਰ, ਜੋੜੀ ਪਾਈ ਕੱਲ ਮਿਸ਼ਲਨ ਦੇ ਟਾਇਰਾਂ ਦੀ। ਅਰਜਨ ਢਿੱਲੋਂ ਵਾਲਾ ਗਾਣਾ ਜਿਹੜਾ ਉਹ ਲਾ ਕੇ ਵੀਡੀਓ ਪਾਵਾਂਗੇ ਹੁਣ। ਤਾਂ ਵੀ ਸਟੀਅਰਿੰਗ ਵੀ ਇਹਦਾ ਦੂਜੀ ਸਾਈਡ ਨੂੰ ਦੀਗਾ, ਮਾੜਾ ਜਿਹਾ ਵਿਚਾਲੇ ਕਰਾ ਦਾਂਗੇ। ਕਿੰਨੀ ਬਾਹਲੀ ਆਊਟ ਹੈ, ਕਰਾ ਦਿੰਦੇ ਆ ਸਾਰੀ ਓਕੇ ਹੁਣ। ਟਾਇਰ ਟੂਰ ਨਾ ਖਾ ਜੇ, ਮੇਰਾ ਜੀ ਘਟ ਜਾਂਦਾ ਫਿਰ, ਮੈਂ ਜੀ ਨਹੀਂ ਲੱਗਦਾ ਜਦੋਂ ਇਹ ਖੱਡੇ ਖੁੱਡੇ 'ਚ ਵੀ ਵੱਜੇ ਜਾਂ ਟਾਇਰ ਟੂਰ ਖਾ ਜੇ, ਕੁਛ ਵੀ ਹੋਏ, ਟੱਕ ਵੀ ਵੱਜੇ, ਮੈਨੂੰ ਐ ਲੱਗਦਾ ਮੇਰੀ ਬੋਡੀ ਤੇ ਖਰੋਚ ਪੈ ਗਈ ਕੋਈ ਨਾ ਕੋਈ, ਲੱਤ ਟੁੱਟ ਗਈ ਜਿਵੇਂ ਮੇਰੀ, ਐ ਹੁੰਦਾ ਹੁੰਦਾ। ਲੈ ਮਿੱਤਰ ਹੋਊਗੀ, ਬਾਕੀ ਦੇਖਦੇ ਆ ਕੀ ਕਹਿੰਦਾ ਕੀ ਨਾ, ਚਲਾ ਕੇ ਪਤਾ ਲੱਗੂਗਾ। ਸਟੀਅਰਿੰਗ ਸਟੂਰਿੰਗ ਸਿੱਧਾ ਹੋ ਗਿਆ, ਦੇਖਦੇ ਆ। ਲਾ ਨਾ ਦੇਈਂ, ਲਾ ਨਾ ਦੇਈਂ ਕਿਤੇ। ਲਓ ਜੀ ਹੋ ਗਈ ਇਹ ਵੀ ਕੰਪਲੀਟ ਆ ਤੇ ਚੱਲਦੇ ਆ ਹੁਣ ਆਪਾਂ ਕੁਛ ਖਾਣੇ ਪੀਂਦੇ ਆ। ਸਵੇਰ ਦਾ ਹੀ ਖਾਧਾ ਹੋਇਆ, ਹੋਰ ਕੁਛ ਨਹੀਂ ਖਾਇਆ ਹੈਗਾ। ਲਓ ਜੀ ਮਿੱਤਰੋ, ਮੈਂ ਤਾਂ ਉਲਝ ਗਿਆ ਚੰਡੀਗੜ੍ਹ ਚ ਆ ਕੇ, ਉਹ ਸਾਹਮਣੇ ਤਾਂ ਪਹਾੜ ਦਿਖੀ ਜਾਂਦੇ, ਤੁਹਾਨੂੰ ਦਿਖਾਦਾ ਮੈਂ, ਪਤਾ ਹੀ ਨਹੀਂ ਮੈਨੂੰ ਤਾਂ ਪਟਿਆਲੇ ਵਾਲਾ ਰਾਹ ਕਿੱਥੇ ਰਹਿ ਗਿਆ, ਲੋਕੇਸ਼ਨਾਂ ਵੀ ਗਲਤ ਦੱਸੀ ਜਾਂਦਾ। ਬਾਕੀ ਦੇਖਦੇ ਆ, ਚਲੋ 3v2 ਦੇਖ ਲੈਂਦੇ ਆ ਇੱਕ ਵਾਰੀ ਗੇੜਾ ਮਾਰ ਕੇ ਕੀ ਬਣਦਾ ਕੀ ਨਾ, ਕਰਦੇ ਆ ਚੈੱਕ, ਲਾਉਂਦੇ ਆ ਲੋਕੇਸ਼ਨ। ਇੰਨਾ ਪਤਾ ਨਹੀਂ ਚੰਡੀਗੜ੍ਹ ਕਿਹੜਾ ਰੋਜ਼ ਹੀ ਆਈਦਾ ਆਪਾਂ, ਅੱਜ ਪਤਾ ਨਹੀਂ ਕਿਵੇਂ ਮੌਕਾ ਮਿਲ ਗਿਆ। ਉਹ ਦੇਖੋ ਪਹਾੜ ਦਿਖ ਰਹੇ ਨੇ ਸਾਹਮਣੇ, ਸੁਖਨ ਵਾਲੇ ਰਾਹ ਤੇ ਪੈ ਗਿਆ ਮੈਂ ਤਾਂ। ਇੱਧਰ ਆਪਣਾ ਕੋਈ ਕੁਛ ਨਹੀਂ, ਕਿਉਂਕਿ ਆਪਣੀ ਕਿਹੜਾ ਕੋਈ ਸਹੇਲੀ ਹੈ,
ए रहा नहीं जाता, तड़प ही ऐसी है ना।
ਜੇ ਸਹੇਲੀ ਹੁਲੀ ਹੁੰਦੀ ਤਾਂ ਲੈ ਜਾਂਦੇ, ਗੱਲ ਵੱਖ ਸੀ। ਚਲੋ ਦੇਖਦੇ ਹਾਂ ਕੀ ਬਣਦਾ, 3v2 ਗੇੜਾ ਕੱਢ ਕੇ ਹੀ ਵਗ ਚੱਲਦੇ ਹਾਂ।
ਲਓ ਮਿੱਤਰੋ, ਪਹੁੰਚ ਗਏ 3B2 ਆਪਾਂ ਮੋਹਾਲੀ, ਤੇ ਇੱਥੇ ਕੁਝ ਨਹੀਂ ਹੈਗਾ, ਮੁੰਡੇ ਤੇਲ ਫੂਕਣ ਆਉਂਦੇ ਨੇ ਪਿੰਡਾਂ ਵਾਲੇ। ਮੈਂ ਨਾ ਦਿਨ ਦਿਨ ਦਾ ਲੱਖ 1.5 ਲੱਖ ਦਾ 2 ਲੱਖ ਦਾ ਤੇਲ ਫੂਕ ਜਾਂਦਾ ਹੋਊਗਾ। ਹੋਰ ਕੋਈ ਇੱਥੇ ਬਾਹਲੀ ਖਾਸ ਗੱਲ ਨਹੀਂ। ਅਲਾਈ ਵੀਲ ਪਵਾ ਲਏ, ਦਿਖਾਤਾ ਤੁਹਾਨੂੰ। ਬਾਕੀ ਜਿਹੜੀ ਪੂਰੀ ਗੱਲਬਾਤ ਆ ਉਹ ਮੈਂ ਬਾਅਦ ਚੋਂ ਦਿਖਾ ਦੂੰਗਾ, ਰੇਟ ਰੂਟ ਕੀ ਆ, ਸਾਰਾ ਕੁਝ A to Z ਚੀਜ਼ ਬਾਅਦ ਚੋਂ ਦਿਖਾ ਦਾਂਗੇ, ਤੇ ਬਣੇ ਰਹੋ। ਤੇ ਹੁਣ ਆਪਾਂ ਚੱਲਦੇ ਹਾਂ ਪਟਿਆਲੇ ਵੱਲ ਨੂੰ। ਇੱਥੇ ਦੇਖ ਲਿਆ ਰੰਗ ਢੰਗ ਆ, ਮੈਂ ਤਾਂ ਆਂਦਾ ਨਹੀਂ ਹੁੰਦਾ ਵੈਸੇ, ਬਹੁਤ ਘੱਟ ਆਇਆ ਮੈਂ, ਤੇ ਮੈਂ ਦੇਖ ਲਈਏ, ਲੋਕ ਕਹਿੰਦੇ ਹੁੰਦੇ ਨੇ 3B2 3B2, ਮੈਂ ਕੀ ਹੁੰਦਾ ਕੀ ਨਾ, ਆ ਕੇ ਦੇਖ ਲਿਆ ਤੇ ਕੋਈ ਐਡੀ ਖਾਸ ਗੱਲਬਾਤ ਜੀ ਹੈ ਨਹੀਂ ਗੀ। ਬਾਕੀ ਦੇਖਦੇ ਹਾਂ ਜਾ ਕੇ, ਕਰਦੇ ਹਾਂ ਗੱਲਬਾਤ ਕੀ ਬਣਦਾ ਕੀ ਨਹੀਂ। ਲਓ ਬਈ ਮਿੱਤਰੋ, ਆਪਾਂ ਪਵਾ ਲਿਆ ਅਲਾਏ ਵੀਲ ਆਪਣੀ ਗੱਡੀ ਦੇ, ਤੇ ਚੈੱਕ ਕਰੋ ਕਿੱਦਾਂ ਦੀ ਲੱਗ ਰਹੀ ਹੈ ਗੱਡੀ, ਕਿੱਦਾਂ ਦੀ ਨਹੀਂ। ਤੇ ਮੈਂ ਦੱਸ ਦਿੰਦਾ ਤੁਹਾਨੂੰ, 28,000 ਦੇ ਅਲਾਏ ਪਏ ਨੇ ਆਪਾਂ ਨੂੰ, ਤੇ 16,000 ਦੇ ਆਪਾਂ ਨੂੰ ਚੱਲਦੇ ਟਾਇਰ ਪਏ ਨੇ ਮਿਚਲਨ ਦੇ। 80-90% ਟਾਇਰ ਪਏ ਨੇ ਬਾਈ, 80-90 ਪੈਸੇ ਕਹਿ ਸਕਦੇ ਹਾਂ ਆਪਾਂ, ਇੰਨੇ ਕੁ ਦੇ ਆਪਾਂ ਨੂੰ ਟਾਇਰ ਮਿਲ ਗਏ ਮਿਚਲਨ ਦੇ। ਤੇ ਗੱਲਬਾਤ ਪੂਰੀ ਐਂਡ ਆ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਵੱਧ।
There's nobody else.